ਦੱਸਦੇ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੰਗ ਦੇ ਖਤਰੇ ਨੇ ਪੰਜਾਬ ਦੇ ਟਮਾਟਰ ਕਿਸਾਨਾਂ ਦੀ ਚਿੰਤਾ ਵਧਾ ਦਿੱਤੀ ਹੈ। ਪਹਿਲਗਾਮ ਹਮਲੇ ਤੋਂ ਬਾਅਦ ਲਾਲ ਟਮਾਟਰ ਜੰਮੂ ਕਸ਼ਮੀਰ ਨਹੀਂ ਭੇਜੇ ਜਾ ਰਹੇ ਤੇ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਦੱਸਦੇ ਕਿ ਘੁਗਿਆਣਾ ਤੋਂ ਹਜ਼ਾਰਾਂ ਟਨ ਜਿਹੜੇ ਲਾਲ ਟਮਾਟਰ ਨੇ, ਉਹ ਟਰੱਕਾਂ ਦੇ ਵਿੱਚ ਲੱਦ ਕੇ ਜੰਮੂ ਕਸ਼ਮੀਰ ਅਤੇ ਦੇਸ਼ ਦੇ ਕਈ ਰਾਜਾਂ ਦੇ ਵਿੱਚ ਭੇਜੇ ਜਾ ਰਹੇ ਸਨ। ਪਰ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਅਤੇ ਪਾਕਿਸਤਾਨ ਦੇ ਵਿੱਚ ਜੰਗ ਵਰਗੀ ਸਥਿਤੀ ਤੋਂ ਬਾਅਦ ਕੋਈ ਵੀ ਟਰੱਕ ਜਾਂ ਫਿਰ ਹੋਰ ਟਰਾਂਸਪੋਰਟ ਲਾਲ ਟਮਾਟਰ ਨਹੀਂ ਲੈ ਕੇ ਜਾ ਰਿਹਾ। ਇਸੇ ਦੇ ਕਾਰਨ ਟਮਾਟਰ ਉਤਪਾਦਕ ਕਿਸਾਨਾਂ ਦੀ ਚਿੰਤਾ ਵੱਧ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਕਾਸ਼ ਸਿੰਘ ਜੀ, ਪਿੰਡ ਘੁਗਿਆਣਾ ਜੀ, ਜ਼ਿਲ੍ਹਾ ਫਰੀਦਕੋਟ ਜੀ।
ਟਮਾਟਰ ਨੂੰ ਇਸ ਵਾਰੀ ਕੀ ਦਿੱਕਤ ਆ ਗਈ ਹੈ?
ਟਮਾਟਰ ਨੂੰ ਆ ਜਿਹੜਾ ਰੌਲਾ ਪਿਆ ਜੀ ਜੰਗ ਦਾ ਜੀ, ਇਹਦਾ ਜ਼ਿਆਦਾ ਨੁਕਸਾਨ ਹੈ ਜੀ ਇਹਦਾ, ਕਿਉਂਕਿ ਇਸ ਨਾਲ ਟਮਾਟਰ ਪਹਿਲਾਂ ਕੰਮ ਵਧੀਆ ਚੱਲ ਪਿਆ ਸੀ, ਆਪਣਾ ਤਿੰਨ ਚਾਰ ਸੌ ਰੁਪਏ ਕਰੇਟ ਜਿਹੜਾ ਸਾਢੇ ਤਿੰਨ ਸੌ ਰੁਪਏ ਰੇਟ ਵਧੀਆ ਚੱਲਦਾ ਸੀ, ਤੇ ਮੁੜ ਕੇ ਆ ਜੰਗ ਦਾ ਰੌਲਾ ਪਿਆ, ਜਿਹੜਾ ਵਪਾਰੀ ਵਰਗ ਹੈ ਉਹ ਬੰਦ ਹੋ ਗਿਆ ਹੋਣਾ। ਜਿਹੜੇ ਡਰਾਈਵਰ ਵੀਰ ਸੀ ਉਹ ਵੀ ਨਹੀਂ ਮਾਲ ਲੈ ਕੇ, ਕਿਉਂਕਿ ਜ਼ਿਆਦਾ ਮਾਲ ਜੰਮੂ ਕਸ਼ਮੀਰ ਤੇ ਸ੍ਰੀਨਗਰ ਜਾਂਦੇ ਸੀ ਤੇ ਉੱਧਰ ਹੀ ਜ਼ਿਆਦਾ ਰੌਲਾ ਸੀ, ਇਸ ਕਰਕੇ ਤੜਵਾਈ ਨਹੀਂ ਹੋਇਆ ਖੇਤਾਂ ਦੇ ਵਿੱਚ। ਤੇ ਜਦੋਂ ਥੋੜਾ ਬਹੁਤਾ ਫੈਸਲਾ ਮਾੜਾ ਮੋਟਾ ਹੋਇਆ ਜੰਗ ਦਾ ਹਟਿਆ, ਉਸ ਤੋਂ ਬਾਅਦ ਜਿਹੜੀ ਬੇਮੌਸਮੀ ਵਰਖਾ ਜਿਹੜੀ ਉਹ ਦੋ ਚਾਰ ਵਾਰੀ ਲਗਾਤਾਰ ਹੀ ਪੈ ਗਈ ਇੱਥੇ, ਗੜਿਆਂ ਦੀ ਵੀ ਮਾਰ ਪਈ ਤੇ ਇਹਦੇ ਨਾਲ ਖੇਤਾਂ ਵਿੱਚ ਹੀ ਖਰਾਬ ਹੋ ਗਏ। ਹੁਣ ਤਾਂ ਜਿਹੜਾ ਮੰਡੀਆਂ ਦੇ ਵਿੱਚ ਹੈ ਜੀ, ਇਹ ਤਾਂ ਆ ਜਿਹੜਾ ਅੱਜ ਦਾ ਰੇਟ ਹੈ ਜੀ ਉਹ ਬਹੁਤ ਹੀ ਖਰਾਬ ਥੱਲੇ ਰੇਟ, ਬਹੁਤ ਘੱਟ ਰੇਟ ਹੈ ਜੀ, ਜਿਹੜਾ ਅੱਸੀ ਤੋਂ ਨੱਬੇ ਰੁਪਏ ਸੱਤਰ ਰੁਪਏ ਪ੍ਰਤੀ ਕ੍ਰੇਟ ਦੇ ਹਿਸਾਬ ਨਾਲ ਅੱਜ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਟਮਾਟਰ ਵਿਕਿਆ ਜੀ, ਜਿਹੜੇ ਸਾਡੇ ਪਿੰਡੋਂ ਗੱਡੀਆਂ ਗਈਆਂ ਸੀ।
ਤੁਹਾਡੇ ਕੋਲੋਂ ਕੀ ਜਾਂਦਾ ਹੈ?
ਪੰਜਾਹ ਰੁਪਏ ਪ੍ਰਤੀ ਕ੍ਰੇਟ ਦਾ ਕਿਰਾਇਆ ਜੀ, ਤੀਹ ਤੋਂ ਪੈਂਤੀ ਰੁਪਏ ਲੇਬਰ ਦਾ ਖਰਚਾ ਜੀ, ਅੱਸੀ ਰੁਪਏ ਦਾ ਖਰਚਾ ਪੰਜਾਬ ਪੰਜਾਬ ਦੇ ਵਿੱਚ ਪੈ ਜਾਂਦਾ ਜੇਕਰ ਮੰਡੀ ਦੇ ਵਿੱਚ ਲੈ ਕੇ ਜਾਈਏ।
ਤੁਹਾਡਾ ਟਮਾਟਰ ਇੱਥੋਂ ਕਿੱਥੇ ਕਿੱਥੇ ਜਾਂਦਾ?
ਸਾਡਾ ਟਮਾਟਰ ਜੀ ਜ਼ਿਆਦਾਤਰ ਜੰਮੂ ਕਸ਼ਮੀਰ, ਸ੍ਰੀਨਗਰ ਇੱਧਰ ਜਾਂਦਾ ਜੀ, ਤੇ ਜਿਹੜਾ ਪੰਜਾਬ ਦੇ ਵਿੱਚ ਜਾਂਦਾ ਮੰਡੀਆਂ 'ਚ ਜਲੰਧਰ, ਲੁਧਿਆਣਾ ਤੇ ਅੰਮ੍ਰਿਤਸਰ ਜੀ, ਉਹ ਵੀ ਗਾਂਹ ਵਪਾਰੀ ਭਰਤੀ ਕਰਦੇ, ਜਾਂਦਾ ਉੱਧਰ ਹੀ ਹੈ ਜੀ।
ਦੇਸ਼ ਦੇ ਹੋਰ ਹੋਰ ਜਗ੍ਹਾ ਤੇ ਵੀ ਜਾਂਦਾ?
ਨਹੀਂ, ਪਹਿਲਾਂ ਇੱਕ ਦੋ ਸਾਲ ਰਾਜਸਥਾਨ ਤੇ ਹਰਿਆਣਾ, ਹਾਂਸੀ, ਦਿੱਲੀ, ਦਿੱਲੀ ਵੀ ਚੱਲਦਾ ਵਿੱਚ ਕਾਫੀ, ਇਸ ਵਾਰ ਵੀ ਜਾ ਰਿਹਾ ਦਿੱਲੀ ਤੇ, ਪਰ ਇੰਨਾ ਜ਼ਿਆਦਾ ਨਹੀਂ ਜਾ ਰਿਹਾ।
ਤੇ ਲਗਭਗ ਨੁਕਸਾਨ ਦੀ ਗੱਲ ਕੀਤੀ ਜਾਵੇ ਟਮਾਟਰਾਂ ਦੀ ਖੇਤੀ ਦੀ ਤਾਂ ਕਿੰਨਾ ਕੁ ਨੁਕਸਾਨ ਹੋਇਆ?
ਇਹ ਲਗਭਗ ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋ ਗਿਆ ਸਾਡਾ ਜੀ, ਜਿਹੜਾ ਟਮਾਟਰਾਂ ਦਾ ਜੀ। ਤੇ ਪਿਛਲੇ ਸਾਲ ਚਲੋ ਟਾਈਮ ਪਾਸ ਵਧੀਆ ਹੋ ਗਿਆ ਸੀ, ਜਿਹਦੇ ਨਾਲ ਗੁਜ਼ਾਰਾ ਵਧੀਆ ਹੋ ਗਿਆ ਥੋੜਾ ਟਾਈਮ ਪਾਸ। ਤੇ ਇਸ ਵਾਰ ਜਿਹੜਾ ਟਮਾਟਰ ਹੈ ਉਹ ਆ ਜਿਹੜਾ ਪਹਿਲਗਾਮ ਹਮਲਾ ਹੋਇਆ ਜੀ, ਇਹਦੇ ਨਾਲ ਜੰਗ ਦਾ ਮਾਹੌਲ ਬਣ ਗਿਆ ਤੇ ਜ਼ਿਆਦਾਤਰ ਟਮਾਟਰ ਹੈ ਜਿਹੜਾ ਇਹ ਇੱਧਰ ਹੀ ਜੰਮੂ ਕਸ਼ਮੀਰ ਇੱਧਰ ਹੀ ਜਾਂਦਾ ਸੀ, ਤੇ ਉੱਥੇ ਨਾ ਤਾਂ ਕੋਈ ਡਰਾਈਵਰ ਜਾਂਦੇ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਹੋਰ ਘੁੰਮਣ ਵਾਸਤੇ ਜਾਂਦੇ ਆ, ਤੇ ਤਾਂਹੀਓ ਇਹ ਟਮਾਟਰ ਹੈ ਜਿਹੜਾ ਉੱਥੇ ਵਿਕਦਾ ਨਹੀਂਗਾ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਸਰਕਾਰਾਂ ਤੋਂ ਕੋਈ ਮੰਗ?
ਸਰਕਾਰਾਂ ਤੋਂ ਸਾਡੇ ਹੱਥ ਜੋੜ ਕੇ ਮੰਗ ਹੈ ਜੀ ਕਿ ਜਿਹੜਾ ਫਰੀਦਕੋਟ ਹਲਕਾ ਸਾਡੇ ਇੱਥੇ ਨੇੜੇ ਨੇੜੇ ਵੱਡੀ ਫੈਕਟਰੀ ਜਾਂ ਮੰਡੀਕਰਨ ਵੱਡਾ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਜੀ, ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਕੀਤਾ ਜਾਵੇ ਤਾਂ ਜੋ ਅਸੀਂ ਆਪਣੀ ਫਸਲ ਹੈ ਜਿਹੜੀ ਉਹ ਚੰਗੇ ਰੇਟ ਨਾਲ ਵੇਚ ਸਕੀਏ, ਆਪਣੇ ਬੱਚਿਆਂ ਦਾ ਚੰਗਾ ਪੜ੍ਹਾਈ ਲ- ਲਿਖਾਈ ਕਰਾ ਸਕੀਏ ਜੀ।
ਇਹ ਸਾਰਾ ਏਰੀਆ ਸਰ ਟਮਾਟਰ ਦੀ ਖੇਤੀ ਵੀ ਕਰਦਾ?
ਹਾਂਜੀ, ਅ, ਜਿਹੜਾ ਇਹ ਇਲਾਕਾ ਫਰੀਦਕੋਟ ਦਾ ਪਿੰਡ ਹੈ ਘੁਗਿਆਣਾ ਜੀ, ਇੱਥੇ ਕਾਫੀ ਟਾਈਮ ਤੋਂ ਬਹੁਤ ਜ਼ਿਆਦਾ ਗੋਭੀ ਤੇ ਟਮਾਟਰ ਲੱਗ ਰਿਹਾ ਜੀ, ਤੇ ਇਸ ਵਾਰ ਆ ਜਿਹੜਾ ਉਹ ਸਾਰੇ ਪਿੰਡ ਨੂੰ ਨੁਕਸਾਨ ਹੈ ਜੀ ਬਹੁਤ ਜ਼ਿਆਦਾ।